ਦੇਖੋ, ਜਿਹੜੀ ਕੱਲ ਸਾਡੇ ਇੱਕ ਬਠਿੰਡਾ ਜ਼ਿਲ੍ਹੇ ਦੇ ਬੱਲੋ ਪਿੰਡ ਦੇ ਨੌਜਵਾਨ ਸ਼ੁਭਕਰਨ ਸਿੰਘ, ਜਿਹੜਾ 20-22 ਸਾਲ ਦਾ ਸੀ, ਉਹਦੀ ਜਿਹੜੀ ਕੱਲ ਮੌਤ ਹੋਈ ਆ, ਹਰਿਆਣਾ ਸਰਕਾਰ ਦੀ ਔਰ ਹਰਿਆਣਾ ਪੁਲਿਸ ਦੀ ਗੋਲੀ ਨਾਲ ਮੌਤ ਹੋਈ ਆ। ਔਰ ਮੈਂ ਸਮਝਦਾ ਕਿ ਇਹ ਜੋ ਕੁਝ ਹੋਇਆ ਹੈ, ਜਿੰਨੀ ਜ਼ਿਆਦਤੀ ਹੋਈ ਆ, ਇਹਦੇ ਵਿੱਚ ਹਰਿਆਣਾ ਸਰਕਾਰ, ਕੇਂਦਰ ਸਰਕਾਰ ਜਿਹੜੀ ਐਨਡੀਏ ਦੀ ਸਰਕਾਰ ਹੈਗੀ ਆ, ਲੇਕਿਨ ਇਹ ਬੀਜੇਪੀ ਦੀ, ਇਹ ਮੋਦੀ ਜੀ ਦੀ ਸਰਕਾਰ ਆ, ਗ੍ਰਹਿ ਮੰਤਰੀ ਜੀ ਦੀ ਸਰਕਾਰ ਆ, ਇਹ ਉਹਨਾਂ ਦੇ ਆਰਡਰਾਂ ਅਨੁਸਾਰ ਇਹ ਹਰਿਆਣਾ ਪੁਲਿਸ ਔਰ ਹਰਿਆਣਾ ਸਰਕਾਰ ਇੰਨੀ ਜ਼ਿਆਦਤੀ ਵੀ ਪ੍ਰਜਾਤੰਤਰ ਵਿੱਚ ਕਿਸਾਨ ਦਿੱਲੀ ਨਹੀਂ ਆ ਸਕਦੇ, ਉਹਨਾਂ ਨੂੰ ਹਰ ਜਗ੍ਹਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਂ ਇਹਦੀ ਕੜੀ ਨਿੰਦਾ ਕਰਦਾ ਜੋ ਕੁਝ ਹੋਇਆ ਔਰ ਨੌਜਵਾਨ ਜਿਹੜਾ ਹੈਗਾ, ਔਰ ਉਹਦੇ ਨਾਲ ਹੀ ਪੰਜਾਬ ਸਰਕਾਰ ਹੱਥ ਤੇ ਹੱਥ ਰੱਖ ਕੇ ਬੈਠੀ ਆ, ਸਾਡੇ ਮੁੱਖ ਮੰਤਰੀ ਜੀ ਹੱਥ ਤੇ ਹੱਥ ਰੱਖ ਬੈਠੇ ਆ। ਉਹ ਘੱਟੋ ਘੱਟ ਆਪਣੇ ਲੋਕਾਂ ਦੀ ਮਦਦ ਕਰਨ ਲਈ ਤਾਂ ਅੱਗੇ ਆਉਣ। ਹਰਿਆਣਾ ਪੁਲਿਸ ਕਿਵੇਂ ਸਾਡੇ ਪੰਜਾਬ ਦੇ ਇਲਾਕੇ 'ਚ ਆ ਕੇ ਗੋਲੀਆਂ ਚਲਾ ਰਹੇ ਨੇ, ਮੈਂ ਇਹਦੀ ਨਿੰਦਾ ਕਰਦਾ ਔਰ ਇਹਨਾਂ ਨੂੰ ਵੀ ਕਹਿਣਾ ਕਿ ਘੱਟੋ ਘੱਟ ਤੁਸੀਂ ਆਪਣੇ ਜ਼ਿਮੀਂਦਾਰਾਂ ਨੂੰ ਤਾਂ ਬਚਾਓ, ਆਪਣੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਬਚਾਓ। ਔਰ ਇਹ ਜੋ ਕੁਝ ਹੋਇਆ, ਮੈਂ ਇਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਕਿ ਇਹ ਮੁਲਕ 'ਚ ਡੈਮੋਕ੍ਰੇਸੀ ਨਾਂ ਦੀ ਹੁਣ ਕੋਈ ਚੀਜ਼ ਨਹੀਂ ਬਚੀ ਹੈਗੀ। ਚਾਰੇ ਪਾਸੇ ਜ਼ਿਆਦਤੀਆਂ ਦਾ ਮਾਹੌਲ ਹੈਗਾ ਔਰ ਇਹ ਸਾਰਾ ਕੁਝ ਕੇਂਦਰ ਸਰਕਾਰ ਦੇ, ਬੀਜੇਪੀ ਸਰਕਾਰ ਦੇ ਕਹਿਣ ਤੇ ਹੋ ਰਿਹਾ।